ਭਗਵੰਤ ਮਾਨ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਮੋਦੀ ਤੇ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ ਹਰਿਆਣੇ ਦਾ ਲਾਲ ਅਰਵਿੰਦ ਕੇਜਰੀਵਾਲ, ਜੋ ਲੋਕਾਂ ਦੇ ਹੱਕ ਲਈ, ਦੇਸ਼ ਦੇ ਪੱਖ ਲਈ ਜੇਲ੍ਹਾਂ ਦੀ ਵੀ ਪਰਵਾਹ ਨਹੀਂ ਕਰਦਾ। ਮੋਦੀ ਸਾਹਿਬ, ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਬੰਦ ਕਰਕੇ ਆਵਾਜ਼ ਦੱਬਣ ਦੇ ਭੁਲੇਖੇ 'ਚ ਨਾ ਰਹੀਓ। ਅਰਵਿੰਦ ਕੇਜਰੀਵਾਲ ਸਿਰਫ ਇੱਕ ਵਿਅਕਤੀ ਹੀ ਨਹੀਂ, ਇੱਕ ਸੋਚ ਹੈ ਜਿਸ ਨੂੰ ਕਦੇ ਕੈਦ ਨਹੀਂ ਕੀਤਾ ਜਾ ਸਕਦਾ। ਜਦੋਂ ਲੋਕਾਂ ਨੇ ਵਜਾ ਦਿੱਤੀਆਂ ਬੀਜੇਪੀ ਲਈ ਖਤਰੇ ਦੀਆਂ ਘੰਟੀਆਂ, ਉਦੋਂ ਮੋਦੀ ਸਾਹਿਬ ਨੂੰ ਯਾਦ ਆਈਆਂ ਕੇਜਰੀਵਾਲ ਦੀਆਂ ਗਰੰਟੀਆਂ। ਯਾਦ ਰੱਖਿਓ, ਇਹ ਗਰੰਟੀਆਂ ਨਹੀਂ, ਜੁਮਲੇ ਨੇ ਜੋ ਕਦੇ ਵੀ ਪੂਰੇ ਨਹੀਂ ਹੋ ਸਕਦੇ। ਤੁਹਾਨੂੰ ਦੱਸ ਦਈਏ ਜੀ ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਹਮਲਾ ਬੋਲਿਆ ਹੈ। ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੇ ਕਿਹਾ, ਜਦ ਬੀਜੇਪੀ ਨੂੰ ਨਜ਼ਰ ਆਈਆਂ ਖਤਰੇ ਦੀ ਘੰਟੀਆਂ ਤੇ ਉਹਨਾਂ ਨੂੰ ਯਾਦ ਆਈਆਂ ਅਰਵਿੰਦ ਕੇਜਰੀਵਾਲ ਦੀ ਗਰੰਟੀਆਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਦ ਵੀ ਆਉਂਦੇ ਨੇ ਇਲੈਕਸ਼ਨ ਦੇ ਵਿੱਚ ਤੇ ਗਰੰਟੀਆਂ ਦਿੰਦੇ ਨੇ, ਤੇ ਕੁਝ ਟਾਈਮ ਪਹਿਲੇ ਮੋਦੀ ਸਾਹਿਬ ਨੇ ਵੀ ਗਰੰਟੀ ਦਿੱਤੀ ਸੀਗੀਆਂ ਕਿ ਅਸੀਂ ਕੰਮ ਕਰਾਂਗੇ। ਉਹਨਾਂ ਨੇ ਕਿਹਾ ਸੀ ਇਹ ਮੋਦੀ ਦੀ ਗਰੰਟੀ ਹੈਗੀ ਹੈ ਜੀ। ਇਸ ਦੇ ਉੱਤੇ ਵੱਡਾ ਤੰਜ ਕੱਸਿਆ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋ, ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਮਾਰ ਦਿਓ ਸ਼ੇਅਰ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਬੈਲ ਦਬਾ ਦਿਓ। ਇਦਾਂ ਹੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਉਹਨਾਂ ਦੀ ਕਸਟਡੀ ਹੈ ਵੱਧ ਚੁੱਕੀ ਹੈਗੀ ਹੈ ਜੀ। ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਜਿਸ ਦੇ ਉੱਤੇ ਭਗਵੰਤ ਮਾਨ ਸਾਹਿਬ ਨੇ ਹਮਲਾ ਬੋਲਿਆ ਪ੍ਰਧਾਨ ਮੰਤਰੀ ਮੋਦੀ ਤੇ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਕਿਹਾ, ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਨੇ ਹਰਿਆਣੇ ਦੇ ਲਾਲ ਅਰਵਿੰਦ ਕੇਜਰੀਵਾਲ। ਮੋਦੀ ਸਾਹਿਬ, ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ 'ਚ ਬੰਦ ਕਰਕੇ ਤੁਸੀਂ ਭੁਲੇਖਾ ਨਾ ਰੱਖਿਓ ਕਿ ਤੁਸੀਂ ਉਹਨਾਂ ਦੀ ਆਵਾਜ਼ ਬੰਦ ਕਰ ਸਕਦੇ ਹੋ। ਅਰਵਿੰਦ ਕੇਜਰੀਵਾਲ ਕਹਿੰਦੇ ਵਿਅਕਤੀ ਨਹੀਂ ਹੈਗੇ, ਉਹ ਇੱਕ ਸੋਚ ਹੈ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ, ਜਦੋਂ ਲੋਕਾਂ ਨੇ ਵਜਾ ਦਿੱਤੀਆਂ ਬੀਜੇਪੀ ਲਈ ਖਤਰੇ ਦੀ ਘੰਟੀਆਂ ਤੇ ਮੋਦੀ ਸਾਹਿਬ ਨੂੰ ਯਾਦ ਆਈਆਂ ਗਰੰਟੀਆਂ। ਇਹ ਵੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਮੋਦੀ ਜੀ ਬਾਰੇ। ਤੁਹਾਨੂੰ ਦੱਸ ਦਈਏ ਜੀ, ਲੋਕ ਸਭਾ ਇਲੈਕਸ਼ਨ ਆ ਰਹੇ ਹੈਗੇ ਜੀ, ਹਰ ਪਾਰਟੀ ਲੱਗੀ ਹੋਈ ਹੈ ਜ਼ੋਰ ਦੇ ਨਾਲ ਆਪਣਾ ਜੋ ਹੈ ਵਾਅਦੇ ਪੂਰੇ ਕਰਨ ਵਾਸਤੇ, ਲੋਕਾਂ ਦੇ ਕੋਲ ਜਾਣ ਵਾਸਤੇ। ਉਹ ਚਾਹੁੰਦੀ ਹੈਗੀ ਕਿ ਸਾਨੂੰ ਲੋਕ ਸਭਾ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਮਿਲਣ ਪਾਰਲੀਮੈਂਟ ਦੇ ਵਿੱਚ ਤੇ ਸਾਡੀ ਪਾਰਟੀ ਦਾ ਪ੍ਰਧਾਨ ਮੰਤਰੀ ਬਣੇ। ਤੁਹਾਨੂੰ ਦੱਸ ਦਈਏ ਜੀ, ਪ੍ਰਧਾਨ ਮੰਤਰੀ ਮੋਦੀ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਹੈਗੇ ਜੀ। ਇਸ ਵਾਰ ਤੀਸਰੀ ਵਾਰ ਵੀ ਲੋਕੀ ਕਹਿ ਰਹੇ ਹੈਗੇ ਆ, ਜੋ ਸਾਨੂੰ ਪਤਾ ਲੱਗਿਆ ਕਿ ਆਊਗੀ ਤਾਂ ਮੋਦੀ ਸਰਕਾਰ। ਬਾਕੀ ਦੇਖਣਾ ਹੋਏਗਾ ਕਿੰਨੀ ਸੀਟਾਂ ਤੇ ਆਂਦੀ ਹੈਗੀਆਂ। ਬਾਕੀ ਪੋਲਿਟਿਕਸ ਹੈ, ਪੋਲਿਟਿਕਸ ਦਾ ਪਤਾ ਨਹੀਂ ਹੁੰਦਾ ਕਦ ਕੀ ਹੋ ਜਾਏ। ਬਾਕੀ ਤੁਹਾਨੂੰ ਦੱਸ ਦਈਏ, ਅਰਵਿੰਦ ਕੇਜਰੀਵਾਲ ਹਲੇ ਸਾਹਿਬ ਜੇਲ੍ਹ 'ਚ ਹੈਗੇ ਆ ਜੀ। ਸੰਜੇ ਸਿੰਘ ਜ਼ਰੂਰ ਬੇਲ ਤੇ ਬਾਹਰ ਆ ਗਏ ਸੀਗੇ। ਉਹਨਾਂ ਨੇ ਭਗਵੰਤ ਮਾਨ ਸਾਹਿਬ ਦੇ ਨਾਲ ਵੀ ਜੋ ਹੈ ਮੁਲਾਕਾਤ ਕੀਤੀ ਸੀਗੀ, ਬੜੇ ਜੋਰਾਂ ਸ਼ੋਰਾਂ ਦੇ ਨਾਲ ਹੱਸ ਕੇ ਮਿਲੇ ਸੀਗੇ ਭਗਵੰਤ ਮਾਨ ਸਾਹਿਬ ਸੰਜੇ ਸਿੰਘ ਨੂੰ। ਜੇ ਤੁਸੀਂ ਦੇਖਿਆ ਵੀ ਹੋਣਾ ਖਬਰਾਂ 'ਚ ਤੇ ਤੁਸੀਂ ਫੋਟੋ ਵੀ ਦੇਖੀ ਹੋਣੀ। ਤੁਹਾਨੂੰ ਦੱਸ ਦਈਏ, ਅਰਵਿੰਦ ਕੇਜਰੀਵਾਲ ਸਾਹਿਬ ਹੈਗੇ ਜੀ ਜੇਲ੍ਹ ਵਿੱਚ, ਉਸ ਦੇ ਰਿਲੇਟਡ ਭਗਵੰਤ ਮਾਨ ਸਾਹਿਬ ਨੇ ਮੋਦੀ ਤੇ ਵੱਡਾ ਹਮਲਾ ਬੋਲਿਆ, ਕਿਹਾ ਜਦ ਹੋਈਆਂ ਘੰਟੇ ਦੀ ਘੰਟੀਆਂ ਬੀਜੇਪੀ ਤੇ, ਤੇ ਉਹਨਾਂ ਨੂੰ ਯਾਦ ਆਈਆਂ ਅਰਵਿੰਦ ਕੇਜਰੀਵਾਲ ਦੀਆਂ ਘੰਟੀਆਂ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਇਹ ਜਿਹੜੀ ਗਰੰਟੀਆਂ ਹੈਗੀਆਂ, ਇਹ ਕੋਈ ਗਰੰਟੀ ਨਹੀਂ ਹੈਗੀ, ਇਹ ਜਿਹੜੇ ਹੈਗੇ ਜੁਮਲੇ ਹੈਗੇ ਆ, ਜੋ ਜਿਵੇਂ 15 ਲੱਖ ਵਾਲਾ ਜੁਮਲਾ ਸੀਗਾ, ਇਹ ਵੀ ਇੱਕ ਤਰ੍ਹਾਂ ਦਾ ਜੁਮਲਾ ਹੈ, ਇਸ ਤੇ ਵਿਸ਼ਵਾਸ ਨਾ ਕਰਿਓ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਕਿ ਇਹ ਸਿਰਫ ਇੱਕ ਜੁਮਲਾ ਹੈ ਜਾਂ ਕੋਈ ਵਧੀਆ ਕੰਮ ਹੁੰਦਾ ਹੈ ਪੰਜਾਬ ਦੇ ਵਿੱਚ ਜਾਂ ਫਿਰ ਦੇਸ਼ ਦੀ ਸਰਕਾਰ ਦੇ ਵਿੱਚ? ਇਹ ਜਿਹੜੀ ਵੱਡੀ ਖਬਰ ਸੀ, ਜਾਂਦੇ ਅੰਦਰ ਦੱਸ ਦਈਏ ਜੀ, ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੇ ਨਰਿੰਦਰ ਮੋਦੀ ਸਾਹਿਬ ਤੇ ਵੱਡਾ ਹਮਲਾ ਬੋਲਿਆ।